ਹੁਣ ਮੇਰਾ ਦੋਸਤ ਬਣ ਗਿਆ ਇਹ ਤੇ ਇਹ ਤੇ ਮੇਰਾ ਦੋਸਤ ਬਣ ਗਿਆ ਵਾ। ਹੈਂ?
ਚੱਲ ਨਹੀਂ ਨਹੀਂ, ਚੱਲ ਨਹੀਂ ਨਹੀਂ।
ਰੋਣਾ ਥੋੜੀ ਆ ਪੁੱਤ, ਆਪਾਂ ਰੋਣਾ ਥੋੜੀ ਆ। ਚੁੱਪ ਚੁੱਪ ਮੇਰਾ ਪੁੱਤ, ਇੱਧਰ ਆ। ਵੇਖੋ, ਖੁਸ਼ੀ ਘਰ ਦੇ ਵਿੱਚ ਖੁਸ਼ੀ ਆਈ ਆ, ਫਿਰ ਵੀ ਸਹਿਮਿਆ ਬੱਚਾ। ਪਰ ਉਹ ਫਿਰ ਕਿਉਂ ਰੋਣ ਦਿਆ ਫਿਰ? ਕਿ ਉਹਦੇ ਅੰਦਰ ਸਹਿਮ ਆ ਕਿ ਮੇਰਾ ਬਾਪ ਮੇਰੀ ਮਾਂ ਨੂੰ ਬਹੁਤ ਜ਼ਿਆਦਾ ਕੁੱਟਦਾ। ਤੇ ਕਿੰਨੇ ਸਾਲ ਦਾ ਤੂੰ?
ਮੈਂ ਬਾਰਾਂ ਦਾ।
ਬਾਰਾਂ ਸਾਲਾਂ ਦਾ। ਇਹ ਟਰੈਕਟਰ ਦਾ ਕੰਮ ਸਿੱਖਣਾ ਹੈ?
ਹਾਂਜੀ।
ਮਾਂ ਦਾ ਸਹਾਰਾ ਬਣਨਾ ਹੈ?
ਹਾਂਜੀ।
ਤੂੰ ਆਪਣੀ ਮੰਮੀ ਛਡਾਉਣਾ ਕਿ ਨਹੀਂ, ਕਿ ਤੁਹਾਨੂੰ ਵੀ ਕੁੱਟਦਾ?
ਕੁੱਟਦਾ ਹੁੰਦਾ ਜੇ ਅਸੀਂ ਅੱਗੇ ਚੱਲ ਜਾਈਏ ਤੇ।
ਅੱਗੇ ਚੱਲ ਜੀ ਕੁੱਟ ਦਿੰਦਾ। ਦਸਤਾਰਬੰਦੀ ਕਰ ਚੱਲੇ ਆ ਤੇ ਅੱਜ ਤੋਂ ਬਾਅਦ ਇਹ ਬੱਚਾ ਕੇਸ ਨਹੀਂ ਕਟਾਏਗਾ।
ਨਹੀਂ, ਕੋਈ ਨਹੀਂ, ਰਹਿਣ ਦਿਓ।
ਨਹੀਂ ਪੁੱਤ, ਲੈ ਲਓ, ਲੈ ਲਓ। ਜਾਵਾਂ? ਚਲ ਸ- ਸਾਈਕਲ ਲੈ ਜਾ ਨਾਲ।
ਸਾਈਕਲ
ਆਏ ਹਾਏ ਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਿਲਣਾ ਨਾ, ਅੱਜ ਅੱਜ ਤੇ ਮਿਲਣਾ ਨਾ, ਅੱਜ ਰੋਣਾ ਨਹੀਂ ਆਪਾਂ।
ਨਾ।
ਅੱਜ ਫਿਰ ਕੁੱਟ ਕੇ ਜੱਫੀ ਪਾ।
ਚੱਲ ਪਾ ਮਾਮਾ ਮਾਮਾ।
ਤੇ ਰਹਿ ਦੇ, ਰਹਿ ਰਹਿ ਰਹਿ। ਆ ਲੈ, ਆ ਲੈ, ਆ ਇਹ ਆ ਸਾਈਕਲ ਲੈ, ਸਾਈਕਲ ਲੈ ਮੇਰਾ ਪੁੱਤ, ਲੈ ਲੈ ਲੈ, ਫੜ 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 ਮੇਰਾ ਪੁੱਤ।
ਲੈ ਲਾ। ਫੜ ਲਾ।
ਆ ਪੁੱਤ ਆਪਣਾ ਫੜ ਲੈ ਤੂੰ।
ਚੱਲ।
ਤੇਰਾ ਸਾਈਜ਼ ਦਾ ਹਿਸਾਬ ਨਾਲ ਠੀਕ ਹੈ। ਹੈਂ, ਚੜ੍ਹ ਹੱਤੇ ਲੈ। ਅਸੀਂ ਤਾਂ ਐਵੇਂ ਛੋਟਾ ਲੈ ਆਉਣਾ ਸੀ।
ਛੋਟਾ ਲਿਆਉਣ ਲੱਗੇ ਹਾਂ ਹੋਰ।
ਹੈਂ, ਇਹ ਗੱਭਰੂ ਹੋਇਆ ਮੁੰਡਾ ਤੇ।
ਹਾਂਜੀ। ਹਾਂਜੀ।
ਹੈਂ, ਚਲੋ ਹੋਰ ਭੈਣ ਠੀਕ ਠਾਕ? ਆ ਜਾਓ ਅੰਦਰ ਹੀ, ਆ ਜਾਓ ਅੰਦਰ, ਅੰਦਰ ਲੈ ਆਓ। ਆ ਲੈ ਆਓ, ਆ ਸਾਈਕਲ ਲੈ ਲਓ, ਸਾਈਕਲ ਲੈ ਆਓ ਨਾ, ਲੈ ਆਓ ਅੰਦਰ, ਲੈ ਆਓ ਅੰਦਰ, ਅੰਦਰ ਲੈ ਆਓ।
ਆ ਸਾਈਕਲ ਆਇਆ।
ਲੈ ਮੈਂ ਲੈ ਮੈਂ ਤੈਨੂੰ ਚੁੱਕ ਲਾ, ਫਿਰ ਮੈਂ ਤੈਨੂੰ ਲੈ ਲਾਂ। ਲੈ ਇੱਧਰ ਆ। ਆ ਹੁਣ ਮੇਰੇ ਕੋ ਆ ਗਿਆ ਨਾ, ਮੇਰੇ ਕੋ ਤੂੰ ਮੇਰਾ ਪੁੱਤ ਹੁਣ ਮੇਰਾ ਦੋਸਤ ਬਣ ਗਿਆ। ਇਹ ਤੇ ਇਹ ਤੇ ਮੇਰਾ ਦੋਸਤ ਬਣ ਗਿਆ ਵਾ। ਇਹ ਕਿਹੜਾ ਸਾਈਕਲ ਵਾ ਇਹ?
ਮਾਮਾ ਲਿਆਇਆ ਨਾ।
ਇਹ ਕਿਹੜਾ ਸਾਈਕਲ ਹੈ?
ਹਨਾ।
ਹੈਂ, ਚੱਲ ਇਹ ਚਲਾ,
ਚੱਲ ਲੈ ਲਓ, ਚਲਾ ਲਾ, ਚਲਾ ਲਾ।
ਚਲਾ ਲੈ।
ਹੈਂ, ਕਿਉਂ ਲੈ ਲਾ।
ਛੂਟੇ ਵੀ ਲੈਂਦੇ ਆ, ਆ ਸੂਟ ਵੀ ਲੈਂਦੇ ਆ ਤੇ ਆ ਮੈਂ ਬੂਟ ਵੀ ਲੈਂਦੇ ਆਪਣੇ ਪੁੱਤ ਲਈ।
ਚੱਪਲਾਂ।
ਨਹੀਂ ਉਹਦੀ।
ਹੈਂ, ਆ ਆ ਭੈਣੇ ਦੋਵਾਂ ਦੇ ਨਾ ਹੈਗੇ ਜੇ, ਦੋਵਾਂ ਦੇ ਲੀੜੇ ਨਾਲ ਨਾਲ ਬੂਟ ਹੈਗੇ।
ਹਾਂਜੀ।
ਅਸੀਂ ਇੱਥੋਂ ਲੰਘਣਾ ਸੀ ਇੱਧਰੋਂ, ਅਸੀਂ ਉਧਰੋਂ ਕਰਦੇ ਕਰ।
ਹਾਂਜੀ।
ਨਹੀਂ, ਕੁਛ ਨਹੀਂ ਲੈਣਾ ਨਾ, ਕੁਛ ਨਹੀਂ ਛਕਣਾ।
ਨਹੀਂ।
ਆ ਜਾਓ, ਆ ਜਾਓ ਤੁਸੀਂ। ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ
ਨਾ ਉਹਨਾਂ ਕੋ ਚੁੱਕਣ ਤੋਂ ਬਿਨਾਂ ਲਿਆ ਨਹੀਂ ਜਾਂਦਾ।
ਤੂੰ ਪਿਛਲੀ ਵਾਰ ਮਿਲਿਆ ਨਹੀਂ ਮੈਨੂੰ।
ਨੂਰਾ।
ਹੈ?
ਨਹੀਂ। ਚੱਲ ਨਹੀਂ ਨਹੀਂ, ਚੱਲ ਨਹੀਂ ਨਹੀਂ।
ਤੈਨੇ ਇਹ
ਚੱਲ ਨਹੀਂ ਨਹੀਂ।
ਰੋਣਾ ਥੋੜੀ ਹੈ ਪੁੱਤ, ਆਪਾਂ ਰੋਣਾ ਥੋੜੀ ਹੈ।
ਚੱਲ ਚੱਲ।
ਤੂੰ ਇੱਧਰ ਆ ਜਾ ਪੁੱਤ।
ਚਲ ਉਹਨੂੰ ਨਾਲ ਲਾ ਲਓ।
ਨਾ।
ਚੱਲ
ਚੁੱਪ ਚੁੱਪ ਚੁੱਪ।
ਚੁੱਪ ਚੁੱਪ ਮੇਰਾ ਪੁੱਤ, ਇੱਧਰ ਚੁੱਪ ਚੁੱਪ ਕਰ ਜਾਓ, ਚੁੱਪ ਚੁੱਪ ਕਰ ਜਾ, ਮੈਂ ਚੁੱਪ ਕਰ।
ਆਵੇ ਵੀਰਾ, ਚੁੱਪ ਕਰ, ਚੱਲ ਚੱਲ ਚੁੱਪ ਕਰ, ਚੁੱਪ ਕਰ।
ਪੁੱਤ ਕੁਛ ਕਿਹਾ ਥੋੜਾ ਵਾ ਤੈਨੂੰ।
ਵੇਖੋ, ਖੁਸ਼ੀ ਘਰ ਦੇ ਵਿੱਚ ਖੁਸ਼ੀ ਆਈ ਆ, ਫਿਰ ਵੀ ਸਹਿਮਿਆ ਬੱਚਾ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ ਕਿੰਨਾ ਦੁੱਖ ਆ ਘਰ ਦੇ ਵਿੱਚ। ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਵਾ, ਮੇਰਾ ਇੱਥੋਂ ਤੱਕ ਰੋਣਾ ਵਾ ਮੇਰਾ, ਕਿਉਂਕਿ ਮੈਂ ਉਹਦੇ ਕਰਕੇ ਆਇਆ ਵਾਂ। ਜਦੋਂ ਉਹ ਜਿਹੜੇ ਤਰੀਕੇ ਨਾਲ ਰੋਂਦਾ ਸੀ ਨਾ, ਜਿਹੜੇ ਤਰੀਕੇ ਨਾਲ ਕਿ ਮੇਰੇ ਮਨ ਦੇ ਵਿੱਚ ਖੁਸ਼ੀ ਕਿ ਮੈਂ ਇਸ ਬੱਚੇ ਨੂੰ ਖੁਸ਼ੀ ਦੇਣੀ ਹੈ, ਅਤੇ ਉਹ ਖੁਸ਼ੀ ਵੇਖੋ, ਖੁਸ਼ੀ ਖੁਸ਼ ਹੋਇਆ, ਮੇਰੇ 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 ਗਦੇੜੇ ਵੀ ਚੜਿਆ ਵਾ, ਪਰ ਉਹ ਫਿਰ ਕਿਉਂ ਰੋਣ ਦਿਆ ਫਿਰ? ਉਹ ਉਹਦਾ ਮੈਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਤੁਹਾਨੂੰ ਸਾਰਿਆਂ ਨੂੰ ਕਿ ਉਹ ਕਿਸ ਕਰਕੇ ਰੋਂਦਾ ਸੀ, ਕਿ ਉਹਦੇ ਅੰਦਰ ਸਹਿਮ ਆ ਕਿ ਮੇਰਾ ਬਾਪ ਮੇਰੀ ਮਾਂ ਨੂੰ ਬਹੁਤ ਜ਼ਿਆਦਾ ਕੁੱਟਦਾ। ਕਿਉਂ ਪੁੱਤ, ਤੂੰ ਤੂੰ ਵੇਖਦਾ ਨਾ ਪਾਪਾ ਨੂੰ ਵੇਖੇ ਨੂੰ ਕਿੰਨਾ ਚਿਰ ਹੋ ਗਿਆ?
ਜੀ।
ਇੱਥੇ ਆ ਮੇਰੇ।
ਵਾਹਵਾ ਸਾਲ ਹੋ ਗਏ।
ਵਾਹਵਾ ਸਾਲ ਹੋ ਗਏ ਆ।
ਹਾਂਜੀ।
ਤੇ ਤੂੰ ਪੁੱਤ, ਮੇਰਾ ਪੁੱਤ ਕੀ ਕਰਦਾ?
ਮੈਂ ਟਰੈਕਟਰਾਂ ਦਾ ਕੰਮ।
ਤੇ ਕਿੰਨੇ ਸਾਲ ਦਾ ਤੂੰ?
ਮੈਂ ਬਾਰਾਂ ਦਾ।
ਬਾਰਾਂ ਸਾਲਾਂ ਦਾ। ਇਹ ਟਰੈਕਟਰ ਦਾ ਕੰਮ ਸਿੱਖਣਾ?
ਹਾਂਜੀ।
ਮਾਂ ਦਾ ਸਹਾਰਾ ਬਣਨਾ ਹੈਂ, ਮਾਂ ਨੂੰ ਐਂ ਧਰਤੀ ਥੱਲੇ ਪੈਰ ਲਾਉਣ ਨਹੀਂ ਦੇਣਾ ਆਪਾਂ, ਹੈ ਨਾ?
ਹਾਂਜੀ। ਚੁੱਕ ਕੇ ਹਾਂਜੀ।
ਚੁੱਕ ਕੇ ਰੱਖਣਾ ਨਾ, ਹੈ ਨਾ, ਕਿ ਐ ਇੰਨੀ ਕਮਾਈ ਕਰਨੀ ਮੇਰੇ ਪੁੱਤ ਨੇ, ਠੀਕ ਹੈ।
ਹਾਂਜੀ।
ਸਕੂਲੇ ਗਏ ਸੀ? ਹਾਂਜੀ।
ਹਾਂਜੀ।
ਅੱਜ ਅੱਜ ਪਹਿਲੇ ਦਿਨ ਗਏ ਹੈਂ?
ਹਾਂਜੀ।
ਤੇ
ਸ਼ੇਰ ਵੀ ਗਿਆ ਸੀ?
ਹਾਂਜੀ।
ਇਹ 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 ਰੋਂਦਾ ਕਿਉਂ
ਸਕੂਲ ਗਏ ਸੀ?
ਇਹ ਇਸ ਤਰ੍ਹਾਂ ਰੋ ਪੈਂਦਾ, ਪਤਾ ਨਹੀਂ ਕਿਉਂ ਜੀ।
ਹੈਂ?
ਉਹ ਅੱਗੇ ਨਹੀਂ ਰੋਂਦਾ ਹੁੰਦਾ ਸੀ।
ਤੇਰੇ ਤੇਰੇ ਮੈਂ ਕੁਛ ਸਵਾਲ ਪੁੱਛ ਲਿਆ ਇਹਨੂੰ ਥੋੜ੍ਹੇ।
ਹਾਂਜੀ ਹਾਂਜੀ, ਪੁੱਛੋ।
ਤੇਰੇ ਮੰਮੀ ਨੂੰ ਤੇਰੇ ਫਾਦਰ ਮਾਰਦਾ?
ਹਾਂਜੀ।
ਤੇਰੇ ਸਾਹਮਣੇ ਮਾਰਦਾ? ਸਾਹਮਣੇ ਕੁੱਟਦਾ? ਤੂੰ ਆਪਣੇ ਮੰਮੀ ਛਡਾਉਣਾ ਕਿ ਨਹੀਂ, ਕਿ ਤੁਹਾਨੂੰ ਵੀ ਕੁੱਟਦਾ?
ਹਾਂਜੀ। ਕੁੱਟਦਾ ਹੁੰਦਾ ਜੇ ਅਸੀਂ ਅੱਗੇ ਚੱਲ ਜਾਈਏ ਤੇ।
ਅੱਗੇ ਚੱਲ ਜੀ ਕੁੱਟ ਦਿੰਦਾ।
ਹਾਂਜੀ।
ਤੇਰਾ ਨਾਂ ਕੀ ਮੇਰੇ ਪੁੱਤ?
ਸੁਖਰਾਜ।
ਸੁਖਰਾਜ। ਤੇ ਕੇਸ ਰੱਖਣੇ ਪੁੱਤ ਹੈਂ, ਕੇਸ ਨਹੀਂ ਕਟਾਉਣੇ ਭੈਣ
ਰੱਖ ਲਾਂਗੇ।
ਠੀਕ ਹੈ।
ਹੈਂ। ਅੱਜ ਤੋਂ ਬਾਅਦ ਇਹਦੇ ਸਿਰ 'ਤੇ ਦਸਤਾਰ, ਇਹਦੀ ਦਸਤਾਰਬੰਦੀ ਕਰ ਚੱਲੇ ਆਪਾਂ, ਠੀਕ ਹੈ ਨਾ?
ਹਾਂਜੀ, ਠੀਕ ਹੈ। ਹਾਂਜੀ। ਇਹਨੂੰ ਗੱਤਕੇ ਤੇ ਲਾ ਦੋ।
ਗੁਰਸਿੱਖ ਪਰਿਵਾਰ ਦੇ ਘਰੇ ਆਏ ਆ, ਜਿਨ੍ਹਾਂ ਦੀ ਵੀਡੀਓ ਤੁਸੀਂ ਪਹਿਲਾਂ ਵੀ ਸਾਡੇ ਚੈਨਲ ਦੇ ਉੱਤੇ ਵੇਖੀ ਸੀ, ਤੇ ਮੈਨੂੰ ਨਹੀਂ ਸੀ ਪਤਾ ਕਿ ਇਹ ਬੱਚਾ ਦੇ ਕੇਸ ਕਤਲ ਹੋਏ ਆ। ਅੱਜ ਤੋਂ ਬਾਅਦ ਵਾਅਦਾ ਲੈ ਕੇ ਚੱਲੇ ਭੈਣ ਕੋ, ਬੱਚੇ ਕੋ ਵਾਅਦਾ ਲੈ ਕੇ ਚੱਲੇ ਆ ਕਿ ਦਸਤਾਰਬੰਦੀ ਕਰ ਚੱਲੇ ਆ, ਤੇ ਅੱਜ ਤੋਂ ਬਾਅਦ ਇਹ ਬੱਚਾ ਕੇਸ ਨਹੀਂ ਕਟਾਏਗਾ। ਕਿਉਂ ਜੀ? ਅੱਜ ਤੋਂ ਬਾਅਦ ਕੇਸ ਨਹੀਂ ਕਟਾਉਣਾ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ।
ਅੱਜ ਤੋਂ ਬਾਅਦ ਪੁੱਤ ਦਸਤਾਰਬੰਦੀ ਹੋ ਗਈ, ਠੀਕ ਹੈ ਨਾ?
ਹਾਂਜੀ।
ਅੱਜ ਤੋਂ ਬਾਅਦ ਕੇਸ ਕੇਸ ਨਹੀਂ ਕਤਲ ਕਰਾਉਣੇ ਭੈਣ, ਤੁਹਾਡੀ ਜ਼ਿੰਮੇਵਾਰੀ, ਠੀਕ ਹੈ ਨਾ?
ਹਾਂਜੀ, ਠੀਕ।
ਅੱਜ ਤੋਂ ਬਾਅਦ ਨਾਈ ਦੀ ਦੁਕਾਨ ਤੇ ਨਹੀਂ ਜਾਣਾ, ਦਸਤਾਰ ਵਾਲੀ ਦੁਕਾਨ ਤੇ ਜਾਣਾ, ਨਵੀਆਂ ਦਸਤਾਰਾਂ ਲੈਣਾ, ਠੀਕ ਹੈ?
ਹਾਂਜੀ। ਠੀਕ। ਹਾਂਜੀ।
ਤੇ ਆਹ ਦਸਤਾਰਬੰਦੀ ਦਾ ਨਹੀਂ ਪੁੱਤ, ਲੈ ਲਓ, ਲੈ ਲਓ, ਮਾਮੇ ਦਿੰਦੇ ਹੁੰਦੇ ਆ ਨਾ, ਹੈ ਨਾ, ਦਸਤਾਰਬੰਦੀ ਜਦੋਂ ਕਰਦੇ,
ਨਹੀਂ, ਕੋਈ ਨਹੀਂ, ਰਹਿਣ ਦਿਓ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਆਹ ਭੈਣੇ ਚਾਰ ਪੰਜ
ਨਹੀਂ ਵੀਰੇ, ਇਹ ਕੋਈ ਗੱਲ ਨਹੀਂ, ਹੁਣ ਤੁਸੀਂ ਉਦਣ ਵਾਹਵਾ।
ਆਹ ਥੋੜ੍ਹੇ ਜਿਹੇ ਲੈ ਲਓ ਫਿਰ, ਲੈ ਲਓ, ਲੈ ਲਓ,
ਤੂੰ ਵੀ ਲੈਣਾ ਵਾ?
ਤੂੰ ਵੀ ਲੈਣਾ
ਪੈਸੇ ਲੈਣਾ?
ਇਹ?
ਨਹੀਂ, ਰਹਿਣ ਦਿਓ ਵੀਰ ਜੀ।
ਨਹੀਂ, ਕੋਈ ਗੱਲ ਨੀ। ਲੈ
ਉਹ ਨਹੀਂ ਵੀਰ ਜੀ, ਰਹਿਣ ਦਿਓ, ਥੋੜੇ ਦੇ ਨਹੀਂ,
ਲੈ ਲਓ, ਲੈ ਲਓ,
ਥੋੜੀ ਆ,
ਥੋੜੇ ਦੇ।
ਲੈ ਲਓ, ਲੈ ਲਓ,
ਲੈ ਲੈ।
ਨਹੀਂ।
ਉਹ ਲੈ ਲੈ ਯਾਰ, ਲੈ ਲੈ ਯਾਰ, ਲੈ ਲੈ। ਇਹਦਾ ਤਾਂ ਸਾਰਾ ਕੁਛ ਇਹਦਾ ਹੈ। ਚੱਲ ਮੇਰਾ ਪੁੱਤ ਨਾ ਇੱਕ ਇੱਕ ਜੱਫੀ ਪਾ ਲਈਏ ਇੱਕ।
ਜਾ ਪਾ ਲਓ।
ਨਹੀਂ, ਇਹਨੂੰ ਇਹਨੂੰ ਆਖਦੇ ਆ ਵਾ ਵੱਡੇ ਵੀਰੇ ਨੂੰ।
ਨਹੀਂ ਨਹੀਂ, ਵੀਰ ਨੂੰ, ਵੱਡੇ ਵੀਰੇ ਨੂੰ।
ਵੀਰੇ ਨੂੰ, ਵੀਰੇ ਨੂੰ ਪਾਉਣੀ।
ਆ ਵੇਖੀ, ਮੈਂ ਪਾਉਣ ਲੱਗਾ ਜੱਫੀ ਪਾ।
ਚੱਲ ਪਾ। ਆ ਵੇਲਾ।
ਕਹਿੰਦਾ ਰਹਿਣ ਦੋ।
ਆ ਵੇਖ ਲੈ,
ਉਧਰ ਹੈ।
ਸ਼ਰਮਿੰਦਾ।
ਅਸੀਂ ਜਾਂਦਾ ਹੀ, ਅਸੀਂ ਜਾਂਦਾ ਹੀ। ਮੈਂ ਇਹਦੇ ਕਰਕੇ ਇਹਦਾ ਨਾਂ ਕੀ ਇਹਦਾ?
ਇਹਦਾ ਗੁਰਨੂਰ।
ਗੁਰਨੂਰ ਸਿੰਘ।
ਹਾਂਜੀ।
ਤੇਰਾ?
ਸੁਖਰਾਜ ਸਿੰਘ।
ਸੁਖਰਾਜ ਸਿੰਘ ਤੇ ਗੁਰਨੂਰ ਸਿੰਘ। ਮੈਂ ਗੁਰਨੂਰ ਸਿੰਘ ਕਰਕੇ ਆਇਆ ਕਿਉਂਕਿ ਗੁਰਨੂਰ ਸਿੰਘ ਮੇਰਾ ਪੁੱਤ ਵਾ। ਪੁੱਤ ਆ ਕਿ ਨਹੀਂ? ਨਹੀਂ ਪੁੱਤ? ਆਏ ਤੁਹਾਡੀ ਭਲੀ ਹੋ ਜੇ ਓਏ, ਤੁਹਾਡੀ ਭਲੀ ਹੋ ਜੇ ਓਏ।
ਸਿੱਧਾ ਹੀ ਮੂੰਹ ਤੇ।
ਸਿੱਧਾ ਮੂੰਹ ਤੇ ਨਾ। ਮੈਂ ਫਿਰ ਜਾਵਾਂ, ਫਿਰ ਜਾਵਾਂ?
ਜਾਈਏ ਹੁਣ, ਜਾਓ।
ਨਹੀਂ।
ਚਲ ਸਾਈਕਲ ਲੈ ਜਾ ਨਾਲ।
ਸਾਈਕਲ ਲੈ।
ਆਏ ਹਾਏ ਹਾਏ, ਆ ਤਾਂ ਸਾਈਕਲ ਹੀ ਲੈ ਕੇ ਜਾਣਾ।
ਨਹੀਂ, ਫਿਰ ਲੱਗ ਗਿਆ ਨਾ।
ਚੱਲ ਚੱਲ, ਏਦਾਂ ਕਰਦੇ ਆ ਨਾ, ਤੇਰਾ ਸਾਈਕਲ ਰੱਖ ਜਾਂਦੇ ਆ, ਵੱਡੇ ਵੀਰ ਦਾ ਸਾਈਕਲ ਲੈ ਜਾਂਦੇ, ਲੈ ਜਾਈਏ?
ਲੈ।
ਆਏ ਉਹਨੂੰ ਆਪਣੀ ਆਪਣੀ ਹੋਈ ਬੜਾ ਏ, ਬਹੁਤ ਇਹ ਚਤਾਨ ਹੀ। ਚੱਲ ਇਤਰਾ ਕਰਦੇ ਆ, ਇੱਕ ਸਾਈਕਲ ਤੇ ਸਾਨੂੰ ਖੜਨਾ ਪੈਣਾ ਨਾ, ਛੋਟਾ ਨਹੀਂ, ਛੋਟਾ ਲੈ ਜਾਂਦੇ ਆ ਤੇ ਵੱਡਾ ਇਹਨੂੰ ਦੇ ਜਾਂਦੇ ਆ।
ਹਾਂ, ਛੋਟਾ ਲੈ ਜੰਨੇ।
ਵੱਡੇ ਤੁਸੀਂ ਰਲ ਮਿਲ ਕੇ ਚਲਾ ਲਿਆ ਕਰੋ, ਠੀਕ ਹੈ? ਨਹੀਂ, ਚੱਲ ਫਿਰ ਇੱਕ ਜੱਫੀ ਪਾ ਦੇ, ਫਿਰ ਮੈਂ ਦੋਵੇਂ ਸਾਈਕਲ ਛੱਡ ਜਾਣੇ ਫਿਰ।
ਜਾ ਪਾ ਲਾ।
ਲੈ ਮੇਰਾ ਪੁੱਤ ਨਹੀਂ ਫਿਰ, ਚੱਲ ਰਹਿਣ ਦੇ, ਰਹਿਣ ਦੇ।
ਰਹਿਣ।
ਚਲੋ, ਤੇ ਭੈਣ ਦੀ ਸੇਵਾ ਸੰਗਤਾਂ ਵੱਲੋਂ ਹੋਈ ਆ। ਸੰਗਤ ਨੂੰ ਬਹੁਤ ਬਹੁਤ ਧੰਨਵਾਦ ਆ, ਤੁਸੀਂ ਵਧਾਈ ਦੇ ਪਾਤਰ ਜੇ ਸਾਰੇ ਜਣੇ। ਮੈਨੂੰ ਆਸ ਨਹੀਂ ਸੀ ਇੰਨੀ ਦੂਰੋਂ ਅਸੀਂ ਆ ਸਕਦੇ ਹਾਂ, ਬਹੁਤ ਦੂਰ ਪੈਂਦਾ ਸਾਡੇ ਅੰਮ੍ਰਿਤਸਰ ਤੋਂ, ਮੇਰੇ ਹਿਸਾਬ ਦੇ ਨਾਲ ਸੱਤਰ ਅੱਸੀ ਕਿਲੋਮੀਟਰ, ਨੱਬੇ ਕਿਲੋਮੀਟਰ ਲਾਗੇ ਪੈਂਦਾ। ਤੇ ਇੱਧਰ ਦਾ ਜਦੋਂ ਗੇੜਾ ਲੱਗੇ ਤੇ ਫੇਰ ਹੀ ਅਸੀਂ ਸਬੱਬ ਬਣਦਾ ਵਾ। ਤੇ ਐਸੇ ਐਸੇ ਪਰਿਵਾਰਾਂ ਦੀ ਜਿਹੜੀਆਂ ਮਦਦਾਂ ਹੁੰਦੀਆਂ ਵਾ ਗੁਰੂ ਸਾਹਿਬ ਵੱਲੋਂ, ਸ੍ਰੀ ਗੁਰੂ ਰਾਮਦਾਸ ਜੀ ਜਦੋਂ ਝੋਲੀਆਂ ਭਰਦੇ ਨੇ।
ਉਦੋਂ ਹੀ ਫਿਰ ਇੱਧਰਲੇ ਪਾਸੇ ਆਇਆ ਜਾਂਦਾ ਵਾ। ਤੇ ਅੱਜ ਤੁਹਾਡੀ ਪੈਰਾਂ ਪਿੱਛੇ ਸਾਰੇ ਸਾਰੇ ਜਣਿਆਂ ਦੀ ਅਸੀਸਾਂ ਸਦਕਾ ਇਸ ਭੈਣ ਕੋਲ ਪਹੁੰਚੇ ਆ। ਜੋ ਵੀ ਤਿਲ ਫੁੱਲ ਹੀ ਸੰਗਤ ਵੱਲੋਂ ਆਇਆ ਹੈ ਸੰਗਤ ਦਾ, ਉਹ ਭੈਣ ਕੋ ਪੁੱਜਦਾ ਕੀਤਾ ਵਾ। ਤੇ ਆਪ ਜੀ ਸਾਰੇ ਜਣੇ ਅਸੀਸ ਬਖਸ਼ਿਓ ਮੇਰੀ ਇਸ ਭੈਣ ਨੂੰ। ਭੈਣ, ਨਾਂ ਕੀ ਤੁਹਾਡਾ?
ਰਾਜਵੀਰ।
ਭੈਣ ਰਾਜਵੀਰ ਕੌਰ ਨੂੰ ਅਸੀਸ ਬਖਸ਼ਿਓ ਕਿ ਇਹਨਾਂ ਦਾ ਪੁੱਤ ਜਿਹੜੇ ਆ ਇਹ ਗੁਰੂ ਮਰਿਆਦਾ ਅਨੁਸਾਰ ਆਪਣਾ ਜੀਵਨ ਬਤੀਤ ਕਰਨ। ਭੈਣ ਤੇ ਸਾਡੀ ਗੁਰੂ ਮਰਿਆਦਾ ਅਨੁਸਾਰ ਆਪਣਾ ਜੀਵਨ ਬਤੀਤ ਕਰ ਹੀ ਰਹੀ ਆ, ਪਰ ਪੁੱਤ ਪੁੱਤਾਂ ਦੇ ਸਿਰ ਤੇ ਮਾਵਾਂ ਉੱਡੀਆਂ ਫਿਰਦੀਆਂ ਹੁੰਦੀਆਂ। ਇਸੇ ਕਰਕੇ ਖਾਸ ਕਰ ਵੱਡਾ ਪੁੱਤ ਸੁਖਰਾਜ ਸਿੰਘ ਜਿਹੜਾ ਵਾ, ਇਹ ਇਹ ਮਹਾਰਾਜ ਦੀ ਕਿਰਪਾ ਨਾਲ ਭੈਣ ਰਾਜਵੀਰ ਕੌਰ ਤੇ ਸੁਖਰਾਜ ਸਿੰਘ ਵੈਸੇ, ਔਰ ਸੁਖਰਾਜ ਸਿੰਘ ਨਾਲ ਤੇ ਵੈਸੇ ਮੇਰਾ ਬੜਾ ਪਿਆਰ ਆ। ਸਿਮਰਨ ਸਿਮਰਨ ਸੁਖਰਾਜ ਤੇ ਹਰਮਨ, ਤੁਸੀਂ ਸਾਡੇ ਚੈਨਲ ਦੇ ਉੱਤੇ ਇਹਨਾਂ ਦੀ ਵੀਡੀਓ ਵੇਖਦੇ ਜੇ। ਤੇ ਹੁਣ ਸੁਖਰਾਜ ਸਿੰਘ ਸਾਨੂੰ ਇੱਕ ਹੋਰ ਮਿਲ ਗਿਆ ਜਿਹੜਾ ਕਿ ਸਿੰਘ ਸੱਜ ਗਿਆ ਹੈ ਨਾ। ਹੁਣ ਇੱਥੇ ਪੁੱਤ ਐ ਇੱਥੇ ਨਾ ਕਿਰਪਾਨ ਹੋਣੀ ਚਾਹੀਦੀ। ਇਸ ਤੋਂ ਬਾਅਦ ਅਗਲਾ ਪੜਾਅ ਜਿਹੜਾ ਨਾ ਉਹ ਆਪਾਂ ਬਾਬਾ ਬਿਧੀ ਚੰਦ ਵਾਲਿਆਂ ਕੋ ਨਾ ਆਪਾਂ ਅ, ਇਹ ਅੰਮ੍ਰਿਤ ਦੀ ਦਾਤ ਲੈਣੀ ਹੈ, ਠੀਕ ਨਾ, ਬਾਬਾ ਅਵਤਾਰ ਸਿੰਘ ਹੁਣਾਂ ਕੋਲ, ਠੀਕ ਹੈ ਨਾ।
ਹਾਂਜੀ। ਹਾਂਜੀ।
ਪਹਿਲਾਂ ਜੂੜਾ ਕਰ ਲਓ।
ਪਹਿਲਾਂ ਜੂੜਾ ਰੱਖਣਾ, ਜੂੜਾ ਜਦੋਂ ਕੇਸ ਪੂਰੇ ਹੋ ਜਾਣਾ ਫਿਰ ਅਸੀਂ ਕੀ ਨਾ ਅੰਮ੍ਰਿਤ ਦੀ ਦਾਤ ਲਵਾਂਗੇ, ਠੀਕ ਹੈ?
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ ਮੇਰਾ ਪੁੱਤ। ਹਾਂ, ਤੇ ਇੱਥੋਂ ਦਿਓ ਸਾਨੂੰ ਇਜਾਜ਼ਤ। ਤੁਹਾਡੀਆਂ ਅਸੀਸਾਂ ਇਸ ਤਰ੍ਹਾਂ ਹੀ ਬਖਸ਼ਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮੈਂ ਕਹਿੰਦਾ ਸਬਸਕ੍ਰਾਈਬ ਕਰਨ ਲਈ ਕਿਉਂਕਿ ਐਸੀਆਂ ਐਸੀਆਂ ਭੈਣਾਂ ਬਹੁਤ ਨੇ, ਵੀਰ ਬਹੁਤ ਨੇ, ਬੱਚੇ ਬਹੁਤ ਨੇ, ਜਿਨ੍ਹਾਂ ਦੀ ਸਾਰ ਲੈਣ ਵਾਲਾ ਸ੍ਰੀ ਗੁਰੂ ਰਾਮਦਾਸ ਜੀ ਨੇ ਜਦੋਂ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਦਿੰਦੇ ਆ ਨਾ, ਉਦੋਂ ਤੁਹਾਡੇ ਵਰਗਿਆਂ ਜਿਹੜੇ ਸ਼ੇਅਰ ਵਾ, ਸਬਸਕ੍ਰਾਈਬ ਵਾ ਜਿਹੜਾ, ਉਹੋ ਹੀ ਕੰਮ ਕਰਦਾ ਜੀ ਉਹੀ। ਤੇ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਭੈਣ ਨੂੰ ਅਸੀਸ ਬਖਸ਼ਿਓ, ਬੱਚੇ ਬੱਚਿਆਂ ਦੇ ਸਿਰ ਦੇ ਮਿਹਰ ਭਰਿਆ ਹੱਥ ਰੱਖਿਓ। ਤੇ ਇੱਥੋਂ ਦਿਓ ਸਾਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।